ਧੰਨ ਗੁਰੂ ਨਾਨਕ। ਦਾ ਕੀ ਹਾਲ ਆ ਬਾਪੂ ਤੇਰੇ ਦਾ?
ਬਹੁਤ ਬੁਰਾ ਹਾਲ ਹੈ ਜੀ, ਕੀ ਕਰਾਂ, ਸਾਹਮਣ ਵਾਲੇ ਹੀ ਨੇ ਯਾਰ।
ਅੱਛਾ, ਓਹੋ, ਇੰਨੀ ਸਮੈਲ ਬਾਪੂ।
ਆਹ ਟਾਂਕੇ ਲੱਗੇ ਹੋਏ ਜੀ।
ਅੱਛਾ, ਲੱਤ ਤੇ ਟਾਂਕੇ ਲੱਗੇ, ਮੁੜਦੀ ਨਹੀਂ ਲੱਤ?
ਨਹੀਂ ਜੀ।
ਮੁੜਦੀ ਨਹੀਂ, ਮੁੜਦੀ।
ਜਾਂ ਪੈਰ ਤੇ ਸੋਜ ਆਈ ਆ, ਆਪਣੇ ਟਾਂਕੇ ਜੀ।
ਹੁਣ ਫਿਰ ਇੱਥੇ ਰੋਟੀ ਪਾਣੀ ਬਾਪੂ ਕੌਣ ਦੇ ਕੇ ਜਾਂਦਾ?
ਰੋਟੀ ਪਾਣੀ ਉਹ ਬੇਟੀ ਹੈਗੀ ਆ ਅਮਨ, ਉਹ ਇੱਥੇ ਲਾਗੇ ਕਿਸੇ ਦੇ ਘਰੋਂ ਆਉਂਦੀ ਹੈ ਰੋਟੀ ਤੇ ਉਹ ਦੇ ਕੇ ਜਾਂਦੇ ਜੀ ਮੈਨੂੰ।
ਕੌਣ ਆ ਉਹ? ਅੱਛਾ।
ਹਾਂਜੀ।
ਸਵੇਰ ਸ਼ਾਮ?
ਹਾਂਜੀ, ਹਾਂ, ਸਵੇਰੇ ਸਵੇਰੇ ਸ਼ਾਮ ਦੇ ਕੇ ਜਾਂਦੇ।
ਸਵੇਰ ਸ਼ਾਮ ਉਹ ਰੋਟੀ ਦੇ ਕੇ ਜਾਂਦੀ। ਤੇ ਹੋਰ ਕੋਈ ਮਗਰ ਨਹੀਂ ਆਇਆ ਬਾਬਾ ਜੀ?
ਕੋਈ ਨਹੀਂ ਆਏ ਬਾਬਿਆਂ ਜਦੋਂ ਬਾਬਿਆਂ ਦੀ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਹੈਗੀ।
ਚਲੋ ਉਹ ਤਾਂ ਬਾਬਾ ਜੀ ਦੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਬਾਬਾ ਜੀ, ਹਨਾ।
ਵੱਡੇ ਵੀਰ ਜੀ ਮਹਾਰਾਜ, ਚਲੋ ਗੁਰੂ ਨਾ ਨਾ ਨਾ, ਗੁਰੂ ਮਹਾਰਾਜ ਸੱਚੇ ਸਤਿਗੁਰੂ ਉਹਨਾਂ ਦੇ ਲੇਖਾ ਉਹਨਾਂ ਦੇ ਨਾਲ ਆ ਤੇ ਆਪਣਾ ਤੇ
ਰਹੋਗੇ ਸਾਡੇ ਕੋਲੇ ਆਸ਼ਰਮ 'ਚ?
ਜ਼ਰੂਰ ਆਵਾਂਗੇ ਜੀ, ਜ਼ਰੂਰ ਆਵਾਂਗੇ ਮਹਾਰਾਜ।
ਤੁਹਾਡਾ ਪਿੰਡ ਕਿਹੜਾ ਸੀ ਪਹਿਲਾਂ?
ਪਿੰਡ ਜੀ ਆਪਣਾ ਜੀ ਅੰਮ੍ਰਿਤਸਰ ਜ਼ਿਲ੍ਹਾ, ਗੋਸਲ ਪਿੰਡ ਪੈਂਦਾ, ਜ਼ਿਮੀਂਦਾਰਾ ਗੋਸਲ।
ਅੰਮ੍ਰਿਤਸਰ ਜ਼ਿਲ੍ਹਾ, ਠੀਕ ਆ।
ਇਹ ਭੂਮਨ ਵਡਾਲਾ ਨਾ ਜਿੱਥੇ ਬਾਬੇ ਰੋਡੇ ਦਾ ਮੇਲਾ ਲੱਗਦਾ, ਹਾਂਜੀ, ਉਹ ਤੋਂ 3 ਕਿਲੋਮੀਟਰ ਅੰਦਰ ਆ ਜੀ ਅੱਗੇ ਆ।
ਹੂੰ ਹੂੰ। ਕੋਈ ਪਰਿਵਾਰ ਦੇ ਵਿੱਚ ਹੈ ਨਹੀਂ ਬਾਪੂ?
ਪਰਿਵਾਰ ਦੇ ਵਿੱਚ ਕੋਈ ਨਹੀਂ ਜੀ, ਕੋਈ ਨਹੀਂ ਜੀ।
ਤੁਸੀਂ ਹੋ। ਪਹਿਲਾਂ ਹਜ਼ੂਰ ਸਾਹਿਬ ਸੇਵਾ ਕਰਦੇ ਸੀ?
ਹਾਂ ਹਾਂ, ਪਹਿਲਾਂ ਹਜ਼ੂਰ ਸਾਹਿਬ ਬਾਬਾ ਬਲਵਿੰਦਰ ਸਿੰਘ ਜੀ ਕੋ, ਹਾਂਜੀ, ਲੰਗਰ ਸਾਹਿਬ 'ਚ ਸੇਵਾ ਕਰਦਾ ਹਾਂ।
ਬਾਬਾ ਲੰਗਰ ਸਾਹਿਬ ਗੁਰਦੁਆਰਾ ਸਾਹਿਬ, ਫਿਰ ਉੱਥੋਂ ਇੱਥੇ ਆ ਕੇ ਸੇਵਾ ਕਰਨ।
ਉੱਥੋਂ ਇੱਥੇ ਆ ਕੇ ਇਹਨਾਂ ਨੇ ਸੱਦਿਆ ਜੀ ਮੈਨੂੰ।
ਚਲੋ ਸੇਵਾ ਕਰਨ ਨੂੰ ਇੱਥੇ ਸੱਦ ਲਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਹੁਣ 4 ਮਹੀਨੇ ਹੋ ਗਏ ਤੁਹਾਨੂੰ ਇੱਥੇ ਹਸਪੀਟਲ 'ਚ ਪਿਆ ਨੂੰ।
4 ਮਹੀਨੇ ਹੋ ਗਏ ਭਾਈ। ਹਾਂਜੀ।
ਵਾਹਿਗੁਰੂ। ਹੂੰ। ਹੁਣ ਜਮਾਂ ਨਹੀਂ ਚੱਲ ਫਿਰ ਸਕਦੇ ਵਾਕਰ ਨਾਲ?
ਨਹੀਂ ਨਹੀਂ ਜੀ, ਨਹੀਂ ਜੀ।
ਲੈਟਰਿਨ ਵਾਸ਼ਰੂਮ ਕਿਵੇਂ ਜਾਂਦੇ ਫਿਰ?
ਲੈਟਰਿੰਗ ਉੱਪਰ ਹੀ ਜਾਣਾ ਜੀ ਮੈਂ, ਉੱਪਰ ਹੀ ਜਾਣਾ ਜੀ,
ਹੂੰ। ਅੱਛਾ।
ਉੱਪਰ ਹੀ ਜਾਣਾ ਜੀ,
ਵਾਹਿਗੁਰੂ।
ਉੱਪਰ ਹੀ ਜਾਣਾ ਜੀ। ਆ ਬਿਸਤਰਾ ਵੀ ਇਕੱਠਾ ਇਕੱਠਾ ਹੋ ਗਿਆ ਸਾਰਾ।
ਹਾਂ, ਬਿਸਤਰੇ ਦਾ ਬਾਪੂ ਕੀ ਹਾਲ ਹੋਇਆ ਬਿਸਤਰੇ ਦਾ?
ਹਾਂ, ਆ ਨਾ ਇਕੱਠਾ ਹੋ ਗਿਆ ਜੀ, ਇੱਧਰੋਂ ਇੱਧਰੋਂ ਇਕੱਠਾ ਹੋ ਗਿਆ ਜੀ।
ਹੂੰ।
ਉਹ ਵਿਛਾਉਣ ਵਾਲਾ ਹੈ ਨਹੀਂ, ਜੇ ਵਿਛਾਉਣਾ ਫਿਰ ਡਿੱਗ ਪੈਂਦਾ ਮੈਂ।
ਅੱਛਾ। ਵਾਹਿਗੁਰੂ। ਕੋਈ ਨਹੀਂ ਬਾਪੂ, ਰੋ ਨਾ, ਵਾਹਿਗੁਰੂ ਮਿਹਰ ਕਰੇ, ਕੋਈ ਨਹੀਂ, ਰੋ ਨਾ। ਵੇਖ ਲਓ ਜੀ, ਸਾਰੀ ਜ਼ਿੰਦਗੀ ਸੇਵਾ ਦੇ ਲੇਖੇ ਲਾਤੀ, ਪਰ ਜਦੋਂ ਮੁਸੀਬਤ ਸੀ, ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਨਾ ਹੀ ਸਾਡਾ ਕਿਸੇ ਨਾਲ ਵੈਰ ਆ, ਨਾ ਹੀ ਕਿਸੇ ਸੰਸਥਾ ਨਾਲ, ਗੁਰੂ ਘਰਾਂ ਨਾਲ, ਕਿਸੇ ਨੂੰ ਨਹੀਂ ਕਹਿੰਦੇ। ਚਲੋ ਇਹਨਾਂ ਦੀਆਂ ਕਰਮਾਂ ਦੀਆਂ ਖੇਡਾਂ ਸੀ ਵੀ ਇਹਨਾਂ ਦੇ ਇਹ ਤਕਲੀਫਾਂ ਲਿਖੀਆਂ ਸੀ। ਤੇ ਹੁਣ ਬਜ਼ੁਰਗਾਂ ਨੂੰ ਨਾਲ ਲੈ ਕੇ ਜਾਵਾਂਗਾ, ਬਾਪੂ ਬਲਦੇਵ ਸਿੰਘ ਨੂੰ। ਹੁਣ ਤੁਸੀਂ ਆਸ਼ਰਮ 'ਚ ਰਹਿਣਾ ਸਾਡੇ ਕੋਲੇ, ਠੀਕ ਆ?
ਠੀਕ ਹੈ ਜੀ, ਕਿਰਪਾ ਕਿਰਪਾ ਜੀ।
ਉੱਥੇ ਤੁਹਾਡੀ ਸੇਵਾ ਸੰਭਾਲ ਜਿੰਨੀ ਸਾਡੇ ਕਰਮਾਂ 'ਚ ਵਾਹਿਗੁਰੂ ਨੇ ਲਿਖੀ ਆ ਉਹ ਕਰਾਂਗੇ।
ਵਾਹਿਗੁਰੂ, ਬਸ ਠੀਕ ਹੋ ਜਾਣੀ ਮੈਂ, ਹੋਰ ਨਹੀਂ ਕੋਈ ਗੱਲ।
ਕੋਈ ਨਹੀਂ, ਠੀਕ ਕਰਨ ਵਾਲਾ ਪਰਮਾਤਮਾ। ਕੋਈ ਨਹੀਂ, ਕੋਈ ਨਹੀਂ, ਰੋ ਨਾ ਬਾਪੂ, ਕੋਈ ਨਹੀਂ, ਆਪਾਂ ਕਰਦੇ ਹਾਂ ਹੱਲ, ਵਾਹਿਗੁਰੂ ਮਿਹਰ ਕਰੇ।
ਮੈਂ ਬੇਟੀ ਨੂੰ ਕਿਹਾ ਸੀ, ਮੈਂ ਮੈਨੂੰ ਆ ਰਿਹਾ ਲੈਣ ਲਈ।
ਹੈਂ?
ਆਹ ਗੁੱਡੀ ਨੂੰ ਕਿਹਾ ਸੀ ਮੈਂ, ਬੇਟੀ ਨੂੰ ਕਿਹਾ ਸੀ ਮੈਂ, ਮੈਨੂੰ ਲੈਣ ਲਈ ਆ ਰਿਹਾ ਮੈਂ।
ਹਾਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜੇ ਬਜ਼ੁਰਗ ਨੂੰ ਤੁਸੀਂ ਸਟ੍ਰੈਚਰ ਤੇ ਪਏ ਨੂੰ ਦੇਖਦੇ ਆ ਜੀ, ਇਹਨਾਂ ਦਾ ਨਾਮ ਬਲਦੇਵ ਸਿੰਘ ਆ। ਬਲਦੇਵ ਸਿੰਘ ਗੁਰਸਿੱਖ ਨੇ ਪੂਰੇ ਆਪਦੀ ਜ਼ਿੰਦਗੀ ਦੇ 40 ਸਾਲ ਗੁਰੂ ਘਰਾਂ ਦੇ ਵਿੱਚ ਸੇਵਾ ਚ ਲਾਤੇ। ਇਹਨਾਂ ਨੇ ਕਾਰ ਸੇਵਾ ਵਾਲੇ ਬਾਬਿਆਂ ਨਾਲ ਸੇਵਾ ਕਰਦੇ ਸੀ ਤੇ ਹਜੂਰ ਸਾਹਿਬ ਲੰਗਰ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਆ, ਬਾਬਾ ਬਲਵਿੰਦਰ ਸਿੰਘ ਹੋਣੀ, ਬਾਬਾ ਨਰਿੰਦਰ ਸਿੰਘ ਹੋਣੀ, ਉਹਨਾਂ ਨਾਲ ਬਹੁਤ ਟਾਈਮ ਸੇਵਾ ਕੀਤੀ, ਬਹੁਤ ਟਾਈਮ ਇਹਨਾਂ ਨੇ ਸੇਵਾ ਕੀਤੀ।
ਹਾਂਜੀ ਹਾਂਜੀ, ਬਹੁਤ ਬਹੁਤ।
ਤੇ ਹੁਣ ਪਿਛਲੇ ਕੁਝ ਸਮੇਂ ਤੋਂ ਸੁਲਤਾਨਪੁਰ ਲੋਧੀ ਕਾਰ ਸੇਵਾ ਵਾਲੇ ਬਾਬਾ ਜੀ ਨਾਲ ਸੇਵਾ ਕਰਨ ਆ ਗਏ ਸੀ। ਤੇ ਸਰੀਰ ਦਾ ਬਾਪੂ ਦਾ ਸਰੀਰ ਦਾ ਜ਼ਿਆਦਾ ਭਾਰ ਸੀ ਤੇ ਗਟਰ ਦੇ ਵਿੱਚ ਸੀਵਰੇਜ ਦਾ ਢੱਕਣ ਖੁੱਲ੍ਹਾ ਸੀ, ਉਹਦੇ ਵਿੱਚ ਡਿੱਗਣ ਕਾਰਨ ਬਾਪੂ ਦੀ ਆਹ ਲੱਤ ਟੁੱਟ ਗਈ। ਐਕਸਰੇ ਦੇ ਵਿੱਚ ਸ਼ਾਇਦ ਤੁਹਾਨੂੰ ਦਿਸ ਜੇ, ਇਹਨਾਂ ਦੇ ਰਾੜਾਂ ਪਾਈਆਂ ਹੋਈਆਂ, ਆਹ ਲੱਤ ਟੁੱਟ ਗਈ ਸੀ ਇੱਥੋਂ। ਜਿੱਥੇ ਸੇਵਾ ਕਰਦੇ ਸੀ ਉਹ ਹਸਪੀਟਲ ਦੇ ਵਿੱਚ, ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਾ ਗਏ ਬਾਬਾ ਜੀ ਨੂੰ। ਉੱਥੇ ਆਪਰੇਸ਼ਨ ਵੀ ਹੋ ਗਿਆ। 4 ਮਹੀਨੇ ਸਿਵਲ ਹਸਪੀਟਲ ਦੇ ਵਿੱਚ, ਸੁਲਤਾਨਪੁਰ ਲੋਧੀ ਦੇ ਸਿਵਲ ਹਸਪੀਟਲ ਦੇ ਵਿੱਚ ਪਏ ਰਹੇ। ਕੋਈ ਮਗਰ ਨਹੀਂ ਗਿਆ, ਕਿਸੇ ਨੇ ਬਾਤ ਨਹੀਂ ਪੁੱਛੀ। ਚਲੋ ਆਪਾਂ ਕਿਸੇ ਦੀ ਵਰਖਲਾਫ ਤਾਂ ਨਹੀਂ ਕਰਦੇ, ਨਾ ਹੀ ਆਪਾਂ ਕਿਸੇ ਨੂੰ ਭੰਡਦੇ ਹਾਂ। ਚਲੋ ਇਨਸਾਨੀਅਤ ਦੇ ਨਾਂ ਤੇ ਫਰਜ਼ ਬਣਦਾ ਸੀ ਵੀ ਜੇ ਕਿਸੇ ਦੇ ਸੱਟ ਲੱਗ ਗਈ ਤੇ ਉਹਨਾਂ ਦਾ ਪਤਾ ਲੈਣਾ, ਇਨਸਾਨੀਅਤ ਦੇ ਨਾਂ ਤੇ ਫਰਜ਼ ਬਣਦਾ ਸੀ। ਚਲੋ ਬਾਕੀ ਕਰਮਾਂ ਦੇ ਹੇਰ ਫੇਰ ਆ ਜੀ, ਇਹਨਾਂ ਦੇ ਕਰਮਾਂ ਦੇ ਵਿੱਚ ਇਹ ਕੁਛ ਲਿਖਿਆ ਸੀ। ਤੇ ਉਸ ਤੋਂ ਬਾਅਦ ਇਹ ਬਾਬਾ ਜੀ ਨੇ ਆਪਣੀ ਵੀਡੀਓ ਬਣਾ ਕੇ ਅਨਮੋਲ ਕਵਾਤਰੇ ਵੀਰ ਹੋਣਾ ਨੂੰ, ਇਸ਼ੂ ਹੋਣਾ ਨੂੰ ਭੇਜੀ। ਉਹ ਵੀਰਾਂ ਨੇ ਆਪਾਂ ਨੂੰ ਵੀਡੀਓ ਭੇਜੀ ਵੀ ਐਵੇਂ ਦੇ ਬਜ਼ੁਰਗ 4 ਮਹੀਨਿਆਂ ਤੋਂ ਹਸਪੀਟਲ ਦੇ ਵਿੱਚ ਪਏ ਆ, ਬਿਨਾਂ ਇਲਾਜ ਤਾਂ ਹੋ ਗਿਆ ਪਰ ਸਾਂਭਣ ਵਾਲਾ ਕੋਈ ਹੈ ਨਹੀਂ ਸੀ। ਬੈੱਡ ਤੋਂ ਪੈਰ ਵੀ 4 ਮਹੀਨੇ ਥੱਲੇ ਨਹੀਂ ਲਾਇਆ ਸੀ, ਬਿਸਤਰੇ ਦਾ ਐਡਾ ਕੁ ਬੁਰਾ ਹਾਲ ਸੀ, ਕੋਲੇ ਖੜਾ ਨਹੀਂ ਜਾਂਦਾ ਸੀ। 3 ਮਹੀਨਿਆਂ ਤੋਂ ਤਾਂ ਇਸ਼ਨਾਨ ਨਹੀਂ ਕੀਤਾ ਬਾਪੂ ਨੇ, ਕਿਉਂਕਿ ਸਰੀਰ ਭਾਰਾ ਸੀ, ਪੈਰਾਂ ਦੇ ਭਾਰ ਨਹੀਂ ਉਹਦੇ, ਸਾਂਭਣ ਵਾਲਾ ਕੋਈ ਹੈ ਨਹੀਂ ਸੀਗਾ। ਬਾਕੀ ਸਾਰੀ ਗੱਲਬਾਤ ਬਜ਼ੁਰਗਾਂ ਤੋਂ ਪੁੱਛਦੇ ਹਾਂ, ਬਲਦੇਵ ਸਿੰਘ ਜੀ ਤੋਂ, ਵੀ ਇਹ ਹਾਲਾਤ ਕਿਵੇਂ ਬਣ ਗਏ ਬਾਪੂ ਬਲਦੇਵ ਸਿੰਘ ਜੀ, ਕੀ ਹੋਇਆ?
ਇਹ ਮੈਂ ਸੇਹਰਾ ਸਾਹਿਬ ਡਿੱਗਾ ਜੀ, ਸੇਹਰਾ ਸੇਹਰਾ, ਹਾਂਜੀ, ਸੱਟ ਮੈਨੂੰ ਸੇਹਰਾ ਸਾਹਿਬ ਲੱਗੀ ਜੀ।
ਅੱਛਾ, ਗੁਰਦੁਆਰਾ ਸਾਹਿਬ ਜੀ।
ਉੱਥੇ ਟੋਕਰੀ ਸਾਹਿਬ ਦੀ ਸੇਵਾ ਹੀ ਮੇਰੀ ਜੀ, ਟੋਕਰੀ ਦੇ ਬਿਨਾਂ ਮੈਂ ਤੇ ਅਜੇ 7-8 ਦਿਨ ਹੋਏ ਸੀਗੇ ਤੇ ਬਸ ਮੇਰੀ ਲੱਤ ਟੁੱਟ ਗਈ ਉੱਥੇ, ਸੀਵਰੇਜ ਡਿੱਗ ਪਿਆ ਜਾ ਕੇ।
ਹੂੰ ਹੂੰ ਹੂੰ
ਹਾਂਜੀ,
ਵਾਹਿਗੁਰੂ।
ਬਸ ਉਸ ਤੋਂ ਬਾਅਦ ਯਾਨੀ ਕਿ ਉਹਨਾਂ ਨੇ,
ਬਾਪੂ ਕਿਵੇਂ ਕੱਟੇ 4 ਮਹੀਨੇ ਹਸਪਤਾਲ 'ਚ?
ਦੇਖੋ ਇਹ ਗੁਰੂ ਮਹਾਰਾਜ ਜਾਣਦਾ ਕਿ ਕਿਸ ਤਰ੍ਹਾਂ ਕੱਟੇ ਗਏ, ਕਿਸ ਤਰ੍ਹਾਂ ਨਹੀਂ ਕੱਟੇ ਗਏ। ਬਾਕੀ ਦਲਿੱਦਰਤਾ ਦੀ ਇਹ ਜਿਹੜੀ ਨਰਕ ਹੈ ਨਾ, ਜਿਹੜਾ ਮੈਂ ਭੋਗਿਆ ਨਾ, ਪਰਮਾਤਮਾ ਵੈਰੀ ਦੁਸ਼ਮਣ ਨੂੰ ਨਾ ਭੋਗਿਆ।
ਹੂੰ ਹੂੰ ਹੂੰ
ਮੇਰੀ ਜਾਨ ਦਾ ਦੁਸ਼ਮਣ ਹੈ ਨਾ, ਉਹਨੂੰ ਵੀ ਨਾ ਪਰਮਾਤਮਾ ਇੱਦਾਂ ਦਾ ਟਾਈਮ ਦਿਖਾਇਆ ਯਾਨੀ ਸੱਚੇ ਸਾਹਿਬ
ਹੂੰ
ਮੰਜੀ ਤੇ ਬਹਿ ਕੇ ਲੈਟਰਿਨ ਕਰਨੀ, ਬੈੱਡ ਤੇ ਬਹਿ ਕੇ ਖਾਣਾ ਖਾਣਾ, ਬੈੱਡ ਤੇ ਬਹਿ ਕੇ ਸਭ ਕੁਝ ਕਰਨਾ। ਮੈਂ 200 ਰੁਪਇਆ ਰੋਜ਼ ਲੈਟਰਿਨ ਦਾ ਦੇਣਾ ਜੀ।
ਕਿਸੇ ਨੂੰ ਲੈਟਰਿਨ ਬਾਥਰੂਮ ਕਰਾਉਣ ਦਾ ਜੀ?
ਸਵੀਪਰ ਨੂੰ।
ਵਾਹਿਗੁਰੂ।
ਹਾਂਜੀ, 200 ਰੁਪਇਆ ਡੇਲੀ ਬੇਨਾਗਾ ਦੇਣਾ ਜੀ ਉਹਨਾਂ ਨੂੰ। ਬਾਕੀ ਚਲੋ ਜੋ ਮਹਾਰਾਜ।
ਕਿਸੇ ਨੇ ਹਾਲ ਨਹੀਂ ਪੁੱਛਿਆ?
ਕਿਸੇ ਨੇ ਹਾਲ ਨਹੀਂ ਪੁੱਛਿਆ ਜੀ, ਕਿਸੇ ਨੇ ਨਹੀਂ ਪੁੱਛਿਆ ਜੀ।
ਤੁਸੀਂ ਕਹਿੰਦੇ ਬਾਬਾ ਬਲਵਿੰਦਰ ਸਿੰਘ ਚੰਗੀ ਤਰ੍ਹਾਂ ਤੁਹਾਨੂੰ ਜਾਣਦੇ ਆ, ਪਰ ਉਹਨਾਂ ਤੱਕ ਇਹ ਖਬਰ ਹੀ ਨਹੀਂ ਪਹੁੰਚੀ ਹੋਈ, ਉਹਨਾਂ ਨੂੰ ਪਤਾ ਹੀ ਨਹੀਂ।
ਨਹੀਂ ਪਹੁੰਚੀ ਖਬਰ ਕੀ ਜੀ, ਮੈਂ ਦਰਅਸਲ ਮੈਂ ਇੱਕ ਬੇਨਤੀ ਕਰਾਂ ਕਿ ਮੈਂ ਨਾ ਜੀ ਆਪ ਹੀ ਨਹੀਂ ਨਮੋਸ਼ੀ ਦੇ ਮਾਰੇ ਦੱਸਿਆ ਕਿ ਮੈਂ ਕਿਹਨੂੰ ਕੀ ਦੱਸਾਂ, ਕੀ ਦੱਸਾਂ ਕਿ ਇੱਕ ਗੁਰੂ ਘਰ ਦਾ ਇੱਦਾਂ ਮਹਾਰਾਜ ਦੇ ਸੇਵਾਦਾਰ ਹੋਣ ਬਾਬਾ ਬਲਵਿੰਦਰ ਸਿੰਘ ਜੀ ਦੇ, ਇਹ ਅੱਜ ਇਹਨਾਂ ਦੀ ਆਹ ਹਾਲਤ ਆ।
ਅੱਛਾ। ਹੂੰ ਹੂੰ ਦੱਸਿਆ ਹੀ ਨਹੀਂ।
ਨਹੀਂ, ਮੈਂ ਨਹੀਂ ਜੀ ਗੱਲ ਨਹੀਂ ਦੱਸਿਆ ਨਹੀਂ ਜੀ, ਗੱਲ ਨਹੀਂ ਕੀਤੀ ਮੈਂ।
ਬਾਬਾ ਬਲਵਿੰਦਰ ਸਿੰਘ ਜੀ ਹੁਣਾਂ ਦੇ ਬਹੁਤ ਖਾਸ ਸੀਗੇ ਬਾਬਾ ਜੀ,
ਬੜੀ ਮਹਾਰਾਜ ਕਿਰਪਾ, ਬੜੀ ਅਪਾਰ ਕਿਰਪਾ ਮੇਰੇ ਪਾਤਸ਼ਾਹ ਦੀ, ਬੜੀ ਅਪਾਰ ਕਿਰਪਾ।
ਉਹਨਾਂ ਦੇ ਬਹੁਤ ਖਾਸ ਸੀਗੇ, ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ।
ਸਤਿਗੁਰ ਕਿਰਪਾ ਕਰੇ।
ਤੇ ਚਲੋ ਬਾਬਾ ਜੀ ਤੱਕ ਵੀ ਜੇ ਇਹ ਖਬਰ ਜਾਂ ਵੀਡੀਓ ਪਹੁੰਚਦੀ ਆ, ਸਾਡੇ ਆਸ਼ਰਮ ਦੇ ਵਿੱਚ ਨੇ, ਸਾਡੇ ਬਿਰਧ ਤੇ ਅਪਾਹਜ ਆਸ਼ਰਮ ਦੇ ਵਿੱਚ ਹੁਣ ਬਜ਼ੁਰਗ ਇਹ ਆ ਗਏ ਨੇ।
ਹਾਂ ਹਾਂ, ਗੁਰੂ ਕਿਰਪਾ ਕਰੇ, ਗੁਰੂ ਕਿਰਪਾ ਕਰੇ, ਗੁਰੂ ਕਿਰਪਾ ਕਰੇ। ਹਾਂਜੀ, ਪਹੁੰਚਣੀ ਚਾਹੀਦੀ, ਪਹੁੰਚਣੀ ਚਾਹੀਦੀ।
ਹਾਂਜੀ, ਤੇ ਜੇ ਬਾਬਾ ਜੀ ਉਹਨਾਂ ਤੱਕ ਖਬਰ ਪਹੁੰਚੇ, ਜਿਨ੍ਹਾਂ ਦਾ ਹਾਲ ਚਾਲ ਜਾਣਨਾ ਹੋਵੇ, ਸਾਡੇ ਨੰਬਰ 9768100084, 8427800855, ਇਹ ਸਾਡੇ ਨੰਬਰ ਆ ਜੀ।
ਹਾਂ,
ਇਹਨਾਂ ਨੰਬਰਾਂ ਤੇ ਜੇ ਕਿਸੇ ਨੇ ਵੀ ਬਾਪੂ ਜੀ ਨਾਲ, ਇਹਨਾਂ ਬਜ਼ੁਰਗਾਂ ਨਾਲ ਗੱਲ ਕਰਨੀ ਹੋਵੇ, ਕਰ ਸਕਦਾ ਜੀ। ਤੇ ਹਾਲਾਤ ਬਹੁਤ ਮਾੜੇ ਸੀ, 3-4 ਮਹੀਨਿਆਂ ਤੋਂ ਇਸ਼ਨਾਨ ਹੀ ਨਹੀਂ ਕੀਤਾ ਬਾਪੂ ਨੇ। ਉਹ ਦੱਸੀ ਜਾਂਦੇ ਵੀ ਉਸੇ ਬੈੱਡ ਤੇ ਬਹਿ ਕੇ ਲੈਟਰਿਨ ਵਾਸ਼ਰੂਮ, ਉਸੇ ਬੈੱਡ ਤੇ ਬਹਿ ਕੇ ਰੋਟੀ ਖਾਣੀ, ਇੰਨੇ ਬੁਰੇ ਹਾਲ ਸੀ ਬੈੱਡ ਦੇ, ਇੰਨੇ ਇਹਨਾਂ ਦੇ ਕੱਪੜਿਆਂ ਦੇ ਬੁਰੇ ਹਾਲ ਸੀ, ਉੱਥੇ ਬੈਠਾ ਨਹੀਂ ਜਾਂਦਾ ਸੀ, ਉੱਥੇ ਖੜਾ ਨਹੀਂ ਜਾਂਦਾ ਸੀ ਜਿੱਥੋਂ ਅਸੀਂ ਲੈ ਕੇ ਆਏ। ਪਰ ਧੰਨਵਾਦ, ਸਾਡੀ ਇੱਕ ਭੈਣ ਸੀ ਉੱਥੇ, ਉਹ ਭੈਣ ਇਹਨਾਂ ਨੂੰ ਬਿਨ ਨਾਗਾ ਸੁਬਾਹ ਸ਼ਾਮ ਪ੍ਰਸ਼ਾਦਾ ਪਹੁੰਚਦਾ ਕਰਦੇ ਸੀ ਉੱਥੇ ਇਹਨਾਂ ਕੋਲ। ਅਸੀਂ ਉਹਨਾਂ ਨੂੰ ਵੀ ਮਿਲ ਕੇ ਆਏ ਹਾਂ। ਉਹ ਭੈਣ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੀ ਭੈਣ ਨੇ ਏਡੀ ਵੱਡੀ ਸੇਵਾ ਨਿਭਾਈ। ਤੇ ਹੋਰ ਸਾਨੂੰ ਪਤਾ ਲੱਗਾ ਬਾਪੂ ਦੇ ਅਕਾਊਂਟ ਦੇ ਵਿੱਚ 4-5 ਲੱਖ ਰੁਪਈਆ ਸੀਗਾ। ਤੇ ਜਿਹੜੇ ਅੱਜ ਕੱਲ੍ਹ ਸਕੈਮ ਚੱਲਦੇ ਆ, ਗਲਤ ਕਾਲਾਂ ਆਉਂਦੀਆਂ ਫੋਨਾਂ ਦੇ ਉੱਤੇ, ਉਹਨਾਂ ਗਲਤ ਕਾਲਾਂ ਦੇ ਕਰਕੇ ਬਾਪੂ ਨੂੰ ਗਲਤ ਫੋਨ ਆ ਗਏ, ਬਾਪੂ ਦੀ ਪਤਾ ਨਹੀਂ ਵੀਡੀਓ ਕਿਵੇਂ ਬਣਾਈ, ਬਾਪੂ ਨੂੰ ਬਲੈਕਮੇਲ ਕਰਨ ਲੱਗੇ, 4-5 ਲੱਖ ਰੁਪਈਆ ਬਾਪੂ ਤੋਂ ਲੈ ਗਏ। ਇੱਕ ਕੁੜੀ ਸੀ, ਉਹਦਾ ਨਾਂ ਬਾਪੂ ਕੀ ਦੱਸਦੇ ਸੀ ਨਾਂ?
ਰੂਬੀ, ਰੂਬੀ।
ਰੂਬੀ ਉਹਦਾ ਨਾਂ ਦੱਸਦੇ ਸੀ। ਕਿੱਥੋਂ ਸੀ?
ਕਲਕੱਤੇ ਤੋਂ।
ਕਲਕੱਤੇ ਤੋਂ। 4-5 ਲੱਖ ਰੁਪਈਆ ਬਾਪੂ ਦਾ ਉਹ ਰੂਬੀ ਕੁੜੀ ਸੀ ਜਿਹੜੀ ਬਲੈਕਮੇਲ ਕਰਕੇ ਇਹ ਵਿਚਾਰੇ ਦਾ ਖਾ ਗਈ। ਦੱਸੋ ਤੁਹਾਨੂੰ ਕੀ ਮਿਲ ਜੂ ਐਵੇਂ ਦੇ ਬਜ਼ੁਰਗਾਂ ਨਾਲ? ਇਹ ਤਾਂ ਪਹਿਲਾਂ ਹੀ ਵਕਤ ਦਾ ਮਾਰਿਆ ਸੀ ਵੀ ਤੁਹਾਨੂੰ ਇਹਨਾਂ ਦੇ ਪੈਸੇ ਖਾ ਕੇ ਤੁਸੀਂ ਕਿਵੇਂ ਸੁੱਖ ਪਾ ਲਓਗੇ ਭਾਈ? ਬਾਪੂ ਤੇਰੇ ਫੋਨ 'ਚ ਮੈਂ ਰਿਕਾਰਡਿੰਗਾਂ ਵੀ ਸੁਣੀਆਂ ਉਹਦੀਆਂ ਰੋ ਰੋ ਕੇ, ਜਿਹੜੀਆਂ ਤੈਨੂੰ ਤਮਾਸ਼ੇ ਕਰਦੀ ਸੀ ਨਾ, ਤੈਨੂੰ ਭੇਜਦੀ ਸੀ ਬਈ ਮੈਂ ਆਏ ਹਨਾ, ਤੇਰੀ ਧੀ ਆ, ਤੇਰੀ ਉਹ ਆ।
ਹਾਂਜੀ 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 ਹਾਂਜੀ, ਹਾਂ ਹਾਂਜੀ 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 ਹਾਂਜੀ, ਬਿਲਕੁਲ ਸਹੀ,
ਵੇਖ ਲਓ, ਧੀ ਬਣ ਕੇ ਪਤਾ ਨਹੀਂ ਕੀ ਕੁਛ ਕਰਕੇ ਬਾਪੂ ਦੇ ਪੈਸੇ ਖਾ ਗਈ।
ਸੱਚ ਹੈ ਜੀ।
ਦੁੱਖ ਹੁੰਦਾ ਜੀ ਇਵੇਂ ਦੇ ਹਾਲਾਤਾਂ ਦੇ ਵਿੱਚ ਜਦੋਂ ਕਿਸੇ ਗੁਰਸਿੱਖ ਬੰਦੇ ਨੂੰ ਦੇਖਦੇ ਆ। ਚਲੋ ਬਾਕੀ ਕਰਮਾਂ ਦੀਆਂ ਖੇਡਾਂ, ਇਹਨਾਂ ਬਾਰੇ ਸਾਨੂੰ ਵੀ ਇਹਨਾਂ ਚੀਜ਼ਾਂ ਬਾਰੇ ਹਜੇ ਨੌਲੇਜ ਨਹੀਂ, ਕਿਉਂ ਐਵੇਂ ਦੁੱਖ ਆਉਂਦੇ ਆ ਤਾਂ ਵਾਹਿਗੁਰੂ ਨੂੰ ਪਤਾ, ਪਰ ਸਾਨੂੰ ਪਤਾ ਵੀ ਸਾਡੀਆਂ ਡਿਊਟੀਆਂ ਲਾਈਆਂ, ਸਾਡੀ ਡਿਊਟੀ ਲਾਈ ਸੀ ਬਾਬਾ ਜੀ ਨੂੰ ਇੱਥੇ ਲੈ ਕੇ ਆਉਣ ਦੀ, ਆਉਣ ਵਾਲੀ ਇਹਨਾਂ ਦੀ ਸਾਂਭ ਸੰਭਾਲ ਆ। ਸਾਡੀ ਸਾਰੀ ਟੀਮ ਵੀ ਖੜੀ ਆ ਇੱਥੇ, ਡਾਕਟਰ ਭੈਣ ਸਾਡੇ ਖੜੇ ਨੇ ਜਿਹੜੇ ਇੱਥੇ ਰਹਿ ਕੇ ਸਾਡੇ ਕੇਅਰ ਟੇਕਰ ਸੇਵਾਦਾਰ ਸਾਰੇ ਸਾਡੇ ਖੜੇ ਆ। ਅਰਦਾਸ ਕਰਿਓ ਸਾਡੀ ਟੀਮ ਵਾਸਤੇ ਵੀ, ਵੀ ਅਸੀਂ ਪੂਰੀ ਤਨਦੇਹੀ ਨਾਲ ਬਜ਼ੁਰਗਾਂ ਦੀ ਸੇਵਾ ਕਰ ਸਕੀਏ ਤੇ ਇਹਨਾਂ ਬਜ਼ੁਰਗਾਂ ਵਾਸਤੇ, ਬਾਪੂ ਬਲਦੇਵ ਸਿੰਘ ਵਾਸਤੇ ਵੀ ਅਰਦਾਸ ਕਰਿਓ ਕਿ ਇਹ ਵੀ ਜਿਹੜੀ ਆਪਣੀ ਆਉਣ ਵਾਲੀ ਜ਼ਿੰਦਗੀ ਆ ਉਹ ਸੁੱਖਾਂ ਭਰੀ ਚੜ੍ਹਦੀ ਕਲਾ ਨਾਲ ਬਤੀਤ ਕਰ ਸਕਣ। ਜਿਹੜਾ ਇਹਨਾਂ ਨੇ ਨਰਕ ਪਹਿਲਾਂ ਭੋਗਣਾ ਸੀ ਭੋਗ ਲਿਆ, ਤੇ ਹੁਣ ਅਰਦਾਸ ਕਰਿਓ ਇਹਨਾਂ ਵਾਸਤੇ ਕਿ ਇਹ ਚੜ੍ਹਦੀ ਕਲਾ 'ਚ ਰਹਿਣ। ਹੋਰ ਬਜ਼ੁਰਗੋ ਠੀਕ ਆ ਕੁਛ ਕਿ ਇੱਥੇ ਇਹ ਆਪਣਾ ਘਰ ਆ, ਹੁਣ ਆਪਾਂ ਇੱਥੇ ਰਹਿਣਾ ਚੜ੍ਹਦੀ ਕਲਾ ਨਾਲ। ਜਿੰਨੇ ਜੋਗੇ ਸਾਡੇ ਸੇਵਾਦਾਰ ਹੋਏ, ਅਸੀਂ ਹੋਏ, ਅਸੀਂ ਤੁਹਾਡੀ ਸੇਵਾ ਕਰਾਂਗੇ। ਠੀਕ ਆ, ਵੀਡੀਓ ਸ਼ੇਅਰ ਕਰ ਦਿਓ, ਹੋ ਸਕਦਾ ਬਾਬਾ ਬਲਵਿੰਦਰ ਸਿੰਘ ਹੁਣਾਂ ਤੱਕ ਇਹ ਵੀਡੀਓ ਪਹੁੰਚ ਜਾਏ ਤੇ ਉਹ ਆਪਣੇ ਗੁਰਸਿੱਖ ਭਰਾ ਦੀ, ਇਹ ਆਪਣੇ ਉਹਨਾਂ ਸੇਵਕ ਦੀ ਸਾਰ ਲੈ ਸਕਣ, ਕਿਉਂਕਿ ਉਹਨਾਂ ਨੂੰ ਵੀ ਪਤਾ ਨਹੀਂ ਹੋਣਾ ਇਹਨਾਂ ਬਾਰੇ ਵੀ ਇਹਨਾਂ ਦੇ ਸੱਟ ਲੱਗ ਗਈ ਆ।
ਨਹੀਂ, ਨਹੀਂ।
ਜ਼ਰੂਰ ਵੀਡੀਓ ਸ਼ੇਅਰ ਕਰਿਓ।
ਪਤਾ ਹੀ ਨਹੀਂ ਜੀ।
ਕੋਈ ਗੱਲ ਨਹੀਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਬਾ ਜੀ ਬਲਦੇਵ ਸਿੰਘ ਆ ਜੀ। ਬਲਦੇਵ ਸਿੰਘ ਜਿਹੜੇ ਤਕਰੀਬਨ ਪਿਛਲੇ 4 ਮਹੀਨੇ ਤੋਂ ਸਿਵਲ ਹਸਪੀਟਲ ਦੇ ਵਿੱਚ ਪਏ ਸੀਗੇ, ਬਿਨਾਂ ਇਸ਼ਨਾਨ ਪਾਣੀ ਕੀਤੇ, 3-4 ਮਹੀਨਿਆਂ ਤੋਂ ਇਸ਼ਨਾਨ ਨਹੀਂ ਕੀਤਾ ਸੀ। ਬਾਬਾ ਜੀ ਦਾ ਅੱਜ ਇਸ਼ਨਾਨ, ਕੇਸੀ ਇਸ਼ਨਾਨ, ਪਿੰਡੇ ਇਸ਼ਨਾਨ ਕਰਕੇ ਅੱਜ ਕੱਪੜੇ ਚੇਂਜ ਕੀਤੇ ਆ 3-4 ਮਹੀਨਿਆਂ ਬਾਅਦ ਬਲਦੇਵ ਸਿੰਘ ਦੇ। ਤੇ ਵਾਹਿਗੁਰੂ ਨੇ ਮਿਹਰ ਕੀਤੀ ਆ, ਸੰਤਾਂ ਨੇ ਕਿਰਪਾ ਕੀਤੀ ਆ ਆਪਣੇ ਤੇ, ਆਪਾਂ ਨੂੰ ਇਹ ਸੇਵਾ ਦਿੱਤੀ ਆ ਬਲਦੇਵ ਸਿੰਘ ਜੀ ਦੀ, ਖਾਲਸਾ ਜੀ ਦੀ। ਵਾਹਿਗੁਰੂ ਸਿਰ ਤੇ ਹੱਥ ਰੱਖ ਕੇ ਆਪਣੇ ਤੋਂ ਇਹ ਸੇਵਾਵਾਂ ਲੈਂਦੇ ਰਹਿਣ ਤੇ ਵਾਹਿਗੁਰੂ ਮਿਹਰ ਕਰਿਓ। ਤੇ ਤੁਸੀਂ ਵੀ ਸਾਰੇ ਅਰਦਾਸ ਕਰਿਓ ਕਿ ਆਪਾਂ ਇਹਨਾਂ ਬਾਬਾ ਜੀ ਦੀ, ਬਜ਼ੁਰਗਾਂ ਦੀ, ਬਲਦੇਵ ਸਿੰਘ ਦੀ ਸੇਵਾ ਪੂਰੀ ਤਨਦੇਹੀ ਨਾਲ ਕਰ ਸਕੀਏ ਜੀ। ਅਰਦਾਸ ਕਰਿਓ ਸਾਰਿਆਂ ਵਾਸਤੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।